ਹਾਂ, ਜੇ ਅਸੀਂ ਤੁਰੇ ਫਿਰਦੇ ਆ ਤੇ ਫਿਰ ਆਪਾਂ ਨੂੰ ਵੀ ਫਰਜ਼ ਬਣਦਾ ਨਾ। ਆਪਣੇ ਏਰੀਆ 'ਚ ਕਿਵੇਂ ਗੁੰਡਾਗਰਦੀ ਹੋ ਗਈ, ਕੌਣ ਕਿਵੇਂ ਕਰ ਗਿਆ, ਕਿਹਦੀ ਜ਼ਰੂਰਤ ਹੈਗੀ ਇੰਨੀ ਯਾਰ?
ਸਰ, ਜਿਵੇਂ ਕਹਿੰਦੇ ਘੰਟਾ ਪਹਿਲਾਂ ਆਏ ਜੀ। ਘੰਟੇ ਦੀ ਦੋ ਵਾਰੀ ਆ ਗਏ।
ਨਹੀਂ, ਆਲੇ ਦੁਆਲੇ ਕਿਸੇ ਨੇ ਨਹੀਂ ਇੱਥੇ ਕੈਮਰੇ ਕੂਮਰੇ ਚੈੱਕ ਕੀਤੇ ਸਾਰੇ?
ਕਰ ਲਈ ਇੱਕ ਮਿੱਟੀ ਥੋੜੀ ਥੋੜੀ ਦੱਸਣਾ ਇੱਕ ਵਾਰ ਵੀ ਸਰ ਇੰਜੀ ਕਰ ਦਿੰਦੇ ਵੀ ਕੋਈ ਇਦਾਂ ਦਾ ਇੰਸੀਡੈਂਟ ਘੰਟਾ ਪਹਿਲਾਂ।
ਚਲੋ, ਹੁਣ ਆਪਾਂ ਇੱਥੇ ਖੜੇ ਕੀ ਕਰਦੇ? ਇੱਥੇ ਹੋ ਗਿਆ ਫਿਰ ਉੱਥੇ ਬੱਚੇ ਕੌਣ ਨੇ?
ਉਹ ਸਰ ਉਹ ਨਹੀਂ MLA ਸਾਹਿਬ ਕਰਨਗੇ ਗੱਲ ਸਰ।
ਭੁੱਲਰ
ਰਮਨਦੀਪ ਭੁੱਲਰ ਜੀ ਉੱਥੇ ਖੜਾ ਹੋ।
ਭੁੱਲਰ ਸਾਹਿਬ, ਮੈਂ ਆ ਰਿਹਾ, ਹਸਪੀਟਲ ਹੀ ਆ ਰਿਹਾ ਮੈਂ। ਇਹਨੂੰ ਬੰਦ ਕਰੋ ਜੀ।
ਅੱਜ ਵੀ ਲੁਧਿਆਣਾ ਦੇ ਵਿੱਚ ਵਾਰਦਾਤ ਹੋਈ ਹੈ।
ਗੋਲੀਆਂ ਚੱਲੀਆਂ ਨੇ ਜੀ, ਕਹਿੰਦੇ ਬੁਰੀ ਤਰ੍ਹਾਂ ਜ਼ਖਮੀ ਆ ਮਾਲਕ ਜਿਹੜੇ ਨੇ।
ਮੌਕੇ ਤੇ ਪਹੁੰਚਿਓ ਸਰ।
ਸਭ ਤੋਂ ਵੱਧ ਤਾਂ ਮੈਨੂੰ ਸ਼ਰਮਿੰਦਗੀ ਆ ਕਿਉਂਕਿ ਮੇਰੇ ਏਰੀਏ 'ਚ ਲਾਅ ਐਂਡ ਆਰਡਰ ਅੱਜ ਫੇਲ ਹੋਇਆ। ਔਰ ਸਭ ਤੋਂ ਪਹਿਲਾਂ ਤਾਂ ਮੈਂ ਦੇਖਦਾ ਬੇਟੇ ਨੂੰ, ਬੱਚੇ ਨੂੰ ਦੇਖੀਏ ਜਿਹਦੇ ਵਹੇ ਸੱਟ ਵੱਜੀ ਆ, ਗੋਲੀ ਵੱਜੀ ਹੈਗੀ ਆ। ਪਹਿਲਾਂ ਤਾਂ ਆਪਾਂ ਉੱਥੇ ਮੈਂ ਜਾ ਰਿਹਾ ਹੈਗਾ। ਮੈਂ ਤਾਂ ਪਹਿਲਾਂ ਮੈਨੂੰ ਨਹੀਂ ਪਤਾ ਹਸਪੀਟਲ ਆ ਗਏ, ਤੁਹਾਡੇ ਮਾਧਿਅਮ ਦੇ ਰਾਹੀਂ ਪਤਾ ਲੱਗਿਆ ਵੀ ਹਸਪੀਟਲ ਆਏ ਨੇ। ਮੈਂ ਤਾਂ ਜਦੋਂ ਕਾਲ ਆਈ ਮੈਂ ਤਾਂ 7-8 ਮਿੰਟ 'ਚ ਪਹੁੰਚ ਗਿਆ ਇੱਥੇ। ਤੇ ਕੋਈ ਨਹੀਂ, ਕਰਦੇ ਆ, ਬਖਸ਼ਾਂਗੇ ਤਾਂ ਨਹੀਂ ਵਿਰੋਧੀਆਂ ਨੂੰ, ਜਿਹੜੇ ਵੀ ਇਹ।
MLA ਸਾਹਿਬ ਕਹਿੰਦੇ ਪਹਿਲਾਂ ਪਤਾ ਲੱਗਿਆ ਜੀ ਅੱਧਾ ਘੰਟਾ ਪਹਿਲਾਂ ਵੀ ਗੋਲੀ ਚੱਲ ਕੇ ਹਟੀ, ਫਿਰ ਘੰਟੇ ਬਾਅਦ ਨੌਜਵਾਨ ਦੁਬਾਰਾ ਗੋਲੀ ਚਲਾਉਣ ਲਈ ਆਏ ਇੱਥੇ।
ਪਹਿਲਾਂ ਉਹ ਗੋਲੀ ਚੱਲੀ ਨਹੀਂ ਜੀ, ਉਹ
ਨਹੀਂ ਨਹੀਂ ਨਹੀਂ, ਅੱਧਾ ਘੰਟਾ ਪਹਿਲਾਂ ਚੱਲੀ ਤੇ
ਨਹੀਂ, ਕਹਿੰਦੇ 4:30 ਵਜੇ ਦੇ ਕਰੀਬ ਆਏ, ਉਸ ਤੋਂ ਪਹਿਲਾਂ ਵੀ ਆਏ ਸੀਗੇ,
ਕੋਸ਼ਿਸ਼।
ਹੈ ਅੱਜ ਹੀ ਦੋ ਟਾਈਮ ਆਏ ਨੇ।
ਪਹਿਲੇ ਦੋ ਵਾਰ ਆ ਚੁੱਕੇ ਆ। ਹਾਂਜੀ ਹਾਂਜੀ।
ਹਾਂਜੀ।
ਤੇ ਜਦੋਂ ਪਹਿਲਾਂ ਉਹਨਾਂ ਤੇ ਫਾਇਰਿੰਗ ਹੋਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕੋਈ ਮੈਸੇਜ ਨਹੀਂ ਲਾਇਆ ਪੁਲਿਸ?
ਉਹ ਡਰ ਗਏ ਜੀ, ਕਹਿੰਦੇ ਡਰ ਇੰਨਾ ਸੀ, ਕਹਿੰਦੇ
ਫਿਰ ਯਾਰ ਡਰ ਕੇ ਰੱਖਾਂਗੇ ਤਾਂ ਫਿਰ ਅਗਲੇ ਜਿਹੜੇ ਮਾਰਨ ਵਾਲੇ ਤਾਂ ਮਾਰਨਗੇ ਨਾ।
ਪਰ ਸਰ ਸ਼ਰੇਆਮ।
ਡਰਨਾ ਕਿਉਂ ਆ ਜਾਂ ਪਤਾ ਹੀ ਗੋਲੀਆਂ ਯਾਰ। ਆਪਾਂ ਚੱਲਦੇ ਆ ਉੱਥੇ, ਆਓ ਬਾਕੀ ਗੱਲ ਉੱਥੇ ਹਸਪੀਟਲ ਕਰਦੇ ਆ।
ਬਾਕੀ ਅਸੀਂ ਤਫਤੀਸ਼ ਕਰ ਰਹੇ ਹਾਂ, ਮੌਕੇ ਤੇ ਸਾਡੀਆਂ ਟੀਮਸ ਲੱਗੀਆਂ, ਤੁਹਾਨੂੰ ਅਪਡੇਟ ਦਿੰਦੇ ਹਾਂ
ਸਰ, ਕਿੰਨੇ ਬੰਦੇ ਆਏ ਸੀਗੇ?
ਜਿਹੜਾ ਇੱਕ ਮੇਨ ਇਹਨਾਂ ਦਾ ਹੈਗਾ ਓਨਰ ਹੈ, ਇੱਕ ਤਾਂ ਉਹਦੇ ਲੱਗੀ ਹੈਗੀ, ਇੱਕ ਉਹਦੇ ਨਾਲ ਸੀ, ਉਹਦੇ ਸ਼ਾਇਦ ਮਾਈਨਰ ਹੈ, ਉਹ ਅਸੀਂ ਚੈੱਕ ਕਰ ਰਹੇ ਹਾਂ, ਹਸਪੀਟਲ ਲੈ ਕੇ ਗਏ ਹਾਂ ਇਹਨਾਂ ਦੇ ਅਜੇ ਫਿਲਹਾਲ ਦੱਸਣ ਦੇ ਮੁਤਾਬਕ ਇੱਕ ਜਣਾ ਅੰਦਰ ਆਇਆ ਸੀ, ਇੱਕ ਬਾਹਰ ਸੀਗਾ।
ਸਰ, ਕਿੰਨੇ ਬੰਦੇ ਆਏ ਸੀ ਇਹ ਫਾਇਰ?
ਬਾਕੀ ਅਸੀਂ ਸਾਰੇ ਏਰੀਆ ਦੇ CCTV camera ਖੰਗਾਲ ਰਹੇ ਹਾਂ ਤੇ ਹੋਰ ਵੀ ਸਾਨੂੰ ਲੀਡਸ ਹੈਗੀਆਂ, ਇਹਨੂੰ ਜਲਦੀ ਟਰੇਸ ਕਰ ਰਹੇ ਹਾਂ।
ਸਰ, ਉਹ ਕਹਿ ਰਹੇ ਨੇ ਕਿ ਪਹਿਲਾਂ ਪਹਿਲਾਂ ਆਏ ਆ, ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਔਰ ਉਹ ਮਿਸਫਾਇਰ ਹੋ ਗਿਆ, ਤਾਂ ਉਸ ਤੋਂ ਬਾਅਦ then ਦੁਬਾਰਾ।
ਇਹਨਾਂ ਨੇ ਇੱਥੇ ਜਿਹੜਾ ਇਹਨਾਂ ਦਾ ਮੁਲਾਜ਼ਮ ਹੈ ਮੁੰਡਾ ਇੱਥੇ, ਉਹਨੇ ਦੱਸਿਆ ਵੀ ਅੱਧਾ ਪੌਣਾ ਘੰਟਾ ਪਹਿਲਾਂ ਵੀ ਆਏ ਸੀਗੇ, ਪਰ ਇਹਨਾਂ ਨੇ ਪੁਲਿਸ ਨੂੰ ਕੋਈ ਉਸ ਟਾਈਮ ਤੇ ਇੰਟੀਮੇਸ਼ਨ ਨਹੀਂ ਦਿੱਤੀ ਗਈ। ਜਦੋਂ ਬਾਅਦ ਚ ਇੰਸੀਡੈਂਟ ਹੋਇਆ ਫਿਰ ਇਹਨਾਂ ਨੇ ਇਤਲਾਹ ਦਿੱਤੀ ਹੈ ਵੀ ਇੰਸੀਡੈਂਟ ਹੋਇਆ। ਹੁਣ ਅਸੀਂ ਸਾਰੀ ਗੱਲ ਨੂੰ ਵੈਰੀਫਾਈ ਕਰ ਰਹੇ ਹਾਂ, ਇਲਾਕੇ ਦੇ CCTV camera ਖੰਗਾਲੇ ਜਾ ਰਹੇ ਆ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ ਜਲਦ।
ਕਿੰਨੇ ਬੰਦੇ ਇੰਜਰਡ ਹੋਏ ਨੇ ਸਰ?
ਇੱਕ ਜਾਣੇ ਦੇ ਲੱਗੀ ਹੈਗੀ ਹੈ, ਜਿਹੜਾ ਦੂਜਾ ਉਹਦੇ ਵੀ ਮਾਈਨਰ ਦੱਸ ਰਿਹਾ, ਉਹਨੂੰ ਅਸੀਂ ਹੁਣ ਵੈਰੀਫਾਈ ਕਰ ਰਹੇ ਹਾਂ ਸਾਰੀ।
ਸਰ, ਅੱਧਾ ਘੰਟਾ ਪਹਿਲਾਂ ਵੀ ਫਾਇਰ ਕੀਤਾ ਸੀ ਇਹਨਾਂ ਨੇ?
ਪਹਿਲਾਂ ਫਾਇਰ ਨਹੀਂ ਹੋਇਆਗਾ, ਪਹਿਲਾਂ ਜੋ ਇਹ ਦੱਸ ਰਿਹਾ ਵੀ ਮਿਸ ਫਾਇਰ ਹੋਇਆ ਸੀਗਾ, ਪਰ ਹੁਣ ਉਹ ਸਾਰੀ ਗੱਲ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ।
ਹਾਂ
ਜਿਹੜਾ ਬੰਦਾ ਨਾਲ ਹਸਪੀਟਲ ਗਿਆ ਸੀ ਉਹਨੂੰ ਵੀ ਪੁੱਛਗਿੱਛ ਕਰਕੇ ਸਾਰੀ ਗੱਲ ਕਲੀਅਰ ਕਰ ਰਹੇ ਹਾਂ।
ਸਰ, ਕੋਈ ਪੁਰਾਣੀ ਰੰਜਿਸ਼ ਜਾਂ ਕੋਈ ਲੜਾਈ ਝਗੜਾ ਇਹਨਾਂ ਦਾ ਪਹਿਲਾਂ ਕੋਈ?
ਫਿਲਹਾਲ ਅਜੇ ਬੜੀ ਮੁੱਢਲੀ ਸਟੇਜ ਤੇ ਇਨਵੈਸਟੀਗੇਸ਼ਨ ਹੈ, ਅਜੇ ਕਲੀਅਰ ਕਰਨ ਦਿਓ ਸਾਰੀ ਗੱਲ।
ਠੀਕ ਹੈ, ਠੀਕ।
Thank you.
ਹਾਂ, ਜੇ ਅਸੀਂ ਤੁਰੇ ਫਿਰਦੇ ਆ ਤੇ ਫਿਰ ਆਪਾਂ ਨੂੰ ਫਰਜ਼ ਬਣਦਾ ਨਾ। ਆਪਣੇ ਏਰੀਆ 'ਚ ਕਿਵੇਂ ਗੁੰਡਾਗਰਦੀ ਹੋ ਗਈ, ਕੌਣ ਕਿਵੇਂ ਕਰ ਗਿਆ, ਕਿਹਦੀ ਜ਼ਰੂਰਤ ਹੈਗੀ ਇੰਨੀ ਯਾਰ?
ਸਰ, ਜਿਵੇਂ ਕਹਿੰਦੇ ਘੰਟਾ ਪਹਿਲਾਂ ਆਈ ਜੀ। ਅੱਧਾ ਘੰਟੇ ਦੀ ਦੋ ਵਾਰੀ ਆ ਗਏ। ਹਾਂ,
ਨਹੀਂ, ਆਲੇ ਦੁਆਲੇ ਕਿਸੇ ਨੇ ਨਹੀਂ ਇੱਥੇ ਕੈਮਰੇ ਕੂਮਰੇ ਚੈੱਕ ਕੀਤੇ ਸਾਰੇ?
ਕਰ ਲਈ ਜੀ, ਇੱਕ ਥੋੜੀ ਥੋੜੀ ਦੱਸਣਾ ਇੱਕ ਵਾਰ ਵੀ ਸਰ ਰਿੰਗੀ ਕਰ ਦਿੰਦੇ ਵੀ ਕੋਈ ਇਦਾਂ ਦਾ ਇੰਸੀਡੈਂਟ ਘੰਟਾ ਪਹਿਲਾਂ ਆਇਆ।
ਚਲੋ, ਹੁਣ ਆਪਾਂ ਇੱਥੇ ਖੜੇ ਕੀ ਕਰਦੇ? ਇੱਥੇ ਗੋਲੀਆਂ, ਫਿਰ ਉੱਥੇ ਬੱਚੇ।
ਉਹ ਸਰ, ਉਹ ਨਹੀਂ MLA ਸਾਹਿਬ ਕਰਨੀ ਗੱਲ ਸਰ।
ਕੌਣ ਨੇ? ਭੁੱਲਰ, ਰਮਨਦੀਪ ਭੁੱਲਰ ਜੀ
ਉੱਥੇ ਖੜਾ ਹੋ।
ਭੁੱਲਰ ਸਾਹਿਬ, ਮੈਂ ਆ ਰਿਹਾ, ਹਸਪੀਟਲ ਹੀ ਆ ਰਿਹਾ ਮੈਂ। ਇਹਨੂੰ ਬੰਦ ਕਰੋ ਜੀ।
ਅੱਜ ਵੀ ਲੁਧਿਆਣਾ ਦੇ ਵਿੱਚ ਵਾਰਦਾਤ ਹੋਈ ਹੈ।
ਗੋਲੀਆਂ ਚੱਲੀਆਂ ਨੇ ਜੀ, ਕਹਿੰਦੇ ਬੁਰੀ ਤਰ੍ਹਾਂ ਜ਼ਖਮੀ ਆ ਮਾਲਕ ਜਿਹੜੇ ਨੇ।
ਮੌਕੇ ਤੇ ਪਹੁੰਚਿਓ ਸਰ।
ਸਭ ਤੋਂ ਵੱਧ ਤਾਂ ਮੈਨੂੰ ਸ਼ਰਮਿੰਦਗੀ ਆ ਕਿਉਂਕਿ ਮੇਰੇ ਏਰੀਏ 'ਚ ਲਾਅ ਐਂਡ ਆਰਡਰ ਅੱਜ ਫੇਲ ਹੋਇਆ
ਉਹਨੂੰ ਦੀ।
ਔਰ ਸਭ ਤੋਂ।